ਚੱਲ ਚੱਲੀਏ ਫਿਰ, ਬਾਏ ਕਰਦੇ ਉਹਨਾਂ ਨੂੰ ਫਿਰ।
ਬਾਏ।
ਬਾਏ। ਕਿਵੇਂ ਬੋਲਦੇ ਸੀ ਪੁੱਤ ਉਹ?
ਹੋ।
ਕਿਵੇਂ?
ਬਾਏ।
ਨਹੀਂ, ਕਤੂਰੇ ਕਿਵੇਂ ਬੋਲਦੇ ਸੀ ਤੈਨੂੰ?
ਹੋ।
ਅੱਛਾ, ਤੂੰ ਡਰ ਗਿਆ ਸੀ?
ਦਾਦਾ।
ਕੀ ਡਰ ਗਿਆ?
ਦਾਦਾ ਦਾਦਾ। ਹੋ ਹੋ।
ਕਿਵੇਂ?
ਹੋ।
ਫਿਰ ਤੂੰ ਡਰ ਗਿਆ ਸੀ? ਦੋ- ਯਾਰ ਪਤਾ ਤਾਂ ਲੱਗਿਆ ਨਹੀਂ। ਦੱਸੀ ਤੇਗ ਕਿਵੇਂ ਕਹਿੰਦੇ ਸੀ ਇੱਕ?
ਓਏ।
ਉਹ ਭੱਜ ਗਿਆ। ਤੇ ਕਿਵੇਂ ਕਹਿੰਦੇ ਸੀ ਪੁੱਤ ਕਤੂਰੇ? ਦੱਸੀ, ਕਤੂਰੇ ਕਿਵੇਂ ਕਰਦੇ, ਦੱਸ ਦੇ।
ਹੋ।
ਕਿਵੇਂ?
ਦਾਦਾ।
ਕੀ?
ਫੜ ਲੈ।
ਕਿੰਨੇ ਘੰਟਾ ਰੋਟੀ ਪਾਤੀ?
ਪਾਤੀ ਪਾਤੀ, ਉਹ ਪਈ ਆ।
ਆਏ ਹਾਏ, ਉਹ ਤੇਗਾ ਕਤੂਰੇ ਕਿੰਨੇ ਵਧੀਆ, ਆਏ ਹਾਏ। ਆਏ ਹਾਏ, ਕਿੰਨੇ ਵਧੀਆ।
ਫੜੀਏ। ਫੜੀ ਫੜੀਏ।
ਇਹ ਤਾਂ ਬਾਹਲੇ ਵਧੀਆ ਯਾਰ, ਕਿੰਨੇ ਸੋਹਣੇ ਆ ਹਨਾ? ਸੋਹਣੇ ਆ ਨਾ?
ਹਾਂ।
ਲੈ ਕੋਲੇ ਜਾ ਕੇ ਆ, ਫੜ ਕੇ ਲਿਆ।
ਆ ਲਿਆ। ਕੁਰ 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 ਕੁਰ। ਓਏ।
ਹਾਂ, ਦੰਦ ਮਾਰ ਕੁਛ।
ਕਿਆ ਤੇਗਾ ਇਹ ਵੜਦੇ ਆ ਯਾਰ, ਇਹਦਾ ਵੜਦੇ ਆ।
ਛੋਟੇ ਜਿਹੇ। ਹੂੰ ਫਲਾਫਾ ਵੜਨਾ ਉੱਤੇ, ਫਲਾਫਾ ਵਾਂਗੂ।
ਹੈਂ?
ਹੂੰ ਹੂੰ ਬਸ ਬੈਠੇ ਰਹਿੰਦੇ।
ਉਹ ਕਿੰਨੇ ਕਿਊਟ ਆ ਹਨਾ ਤੇਗਾ?
ਸੋਹਣੇ ਕੁੱਤੇ ਦਾ।
ਕਿਊਟ ਆ ਨਾ, ਬਾਹਲੇ ਸੋਹਣੇ ਆ ਹਨਾ ਤੇਗਾ?
ਉਹ ਚੜ ਗਿਆ, ਉਹ ਚੜ ਗਿਆ ਉੱਤੇ। ਉਹ ਦੂਜੀ ਦੇ ਦੇਖਣੇ, ਉਹ ਘਾਟ ਜੇ।
ਦੂਜੀ ਦਾ ਥੱਲੇ ਵਾਇਆ ਕੱਲ ਨੂੰ ਕੋਈ ਨਿਆਣੇ ਦਾ ਜ਼ਮੀਨ ਨਹੀਂ ਕਹਿੰਦੇ ਗਿਆ ਇੰਨੇ ਇੰਨੇ ਕੁ।
ਕੱਲ ਪਰਸੋਂ ਸੂਈ ਆ ਤਾਂ।
ਹੋਰ।
ਪਰਸੋਂ ਨਹੀਂ, ਬਾਹਰ ਜਾਣਾ ਹੋਵੇ ਸੂਈ ਨੂੰ।
ਪਰਸੋਂ ਸੂਈ ਆ।
ਪੰਜ ਸੱਤ ਪੰਜ ਤਿੰਨ ਕੁ ਦਿਨ ਹੀ ਹੋਏ ਨੇ।
ਉਹ ਕਿੰਨੇ ਪਿਆਰੇ ਆ ਹਨਾ ਤੇਗਾ? ਕੋਲੇ ਜਾਇਆ ਮੜਾ ਜਾਇਆ ਕੋਲੇ।
ਆਇਆ ਯਾਰ, ਕੋਲੇ ਹੀ ਆਈ ਯਾਰ।
ਕੋਲੇ ਜਾਇਆ ਤੇਗਾ। ਡਰਦਾ ਕਿਉਂ ਆ ਤੂੰ? ਆ ਜਾ।
ਆ ਤੁਸੀਂ ਫੜ ਕੇ ਦਿਖਾ ਦਿਓ।
ਕਿਉਂ? ਮੇਰੀ ਗੱਲ ਸੁਣ, ਆ ਚੱਲੀਏ।
ਤੁਸੀਂ ਫੜ ਕੇ ਦਿਖਾ ਦਿਓ।
ਕੋ ਕੋਲ ਕੋਲੇ ਜਾ ਕੋਲ।
ਓਏ ਆਇਆ, ਮੈਂ ਲੱਗ ਜਾਣਾ। ਓਏ ਨਹੀਂ ਕੁਛ ਕਹਿੰਦੇ ਉਹ ਕੁਛ ਨਹੀਂ ਦੇਖ ਲਾ। ਕੁਰਕੁਰੀ ਉਰੇ ਆ ਯਾਰ, ਰੋਟੀ ਖਾਣਾ।
ਤੇਗ ਤੇਗ ਬੁਲਾਈ ਮੇਰਾ ਇਹਨੂੰ। ਤੇ ਨਹੀਂ ਨਹੀਂ, ਤੇਗ ਬੁਲਾਈ ਉਹਨਾਂ ਨੂੰ।
ਆ ਲੈ ਕੁਰ ਕੁਰ ਕੁਰ।
ਖੜੇ ਖੜੇ, ਇਹਨੂੰ ਇਹ ਪਾਸੇ ਛੱਡ ਦੇ, ਖੜੇ। ਤੇਗ ਕੀ ਹੋਇਆ?
ਦਾਦਾ।
ਕੀ ਹੋ ਗਿਆ?
ਦਾਦਾ।
ਕੀ ਕੀ ਹੋ ਗਿਆ? ਕੀ ਡਰਦਾ ਤੂੰ? ਕਿੱਥੋਂ? ਕਤੂਰਾਂ ਤੋਂ? ਕਿੱਥੋਂ ਡਰਦਾ ਯਾਰ?
ਅਮਰੂਦ ਤੋੜੀਏ ਅਮਰੂਦ।
ਨਹੀਂ ਨਹੀਂ, ਉਹ ਬਹੁਤ ਸੋਹਣੇ ਆ ਤੇਗਾ, ਉਹ ਬਹੁਤ ਸੋਹਣੇ ਕਤੂਰੇ ਆ। ਆ ਜਾ, ਆ ਜਾ, ਦੇਖਿਆ, ਦੇਖੋ ਇੱਧਰ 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 ਆਇਆ ਪੁੱਤ, ਇਹ ਤਾਂ ਬਾਲੇ ਕਿਊਟ ਆ। ਆ ਜਾ, ਆ ਜਾ, ਤੈਨੂੰ ਵਿਖਾਈਏ।
ਅਮਰੂਦ ਦੇਖਣਾ।
ਆ ਦੇਖੋ, ਆ ਦੇਖੋ, ਕਿੰਨੇ ਪਿਆਰੇ, ਕਿੰਨੇ ਪਿਆਰੇ, ਕਿੰਨੇ ਸੋਹਣੇ
ਆ ਜਾਂਦਾ ਹੀ ਨਹੀਂ ਡਰਦਾ।
ਆ। ਆ ਨਹੀਂ ਨਹੀਂ, ਆ ਦੇਖੋ।
ਉਹ ਫੜ ਕੇ ਦੇਖਦੇ ਆ, ਤੁਸੀਂ ਫੜ ਕੇ ਲਾਓ।
ਆ ਨਹੀਂ, ਖੜੇ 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 ਖੜੇ, ਬੁਲਾਉਂਦਾ ਤੇ ਬੁਲਾਈ ਯਾਰ, ਬਾਲੇ ਕਿਊਟ ਹੈ ਇਹ, ਡਰਦੇ ਆ ਪੁੱਤ।
ਕੁਰ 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 ਮਾਮਾ।
ਨਾ ਨਾ, ਕੁਛ ਨਹੀਂ।
ਕੁੱਤੀ ਦਾ ਨਹੀਂ।
ਰੋਟੀ ਖਾ ਲਈ ਇਹਨਾਂ ਨੇ?
ਨਾ।
ਰੋਟੀ ਖਾਧੀ ਨਹੀਂ ਇਹਨਾਂ ਨੇ?
ਹੋ ਗਈ ਆ।
ਚੱਲ ਕੋਈ ਨਾ, ਚੱਲ ਚੱਲੀਏ ਫਿਰ।
ਪੂਰੀ।
ਦੇਖ, ਦੇਖਣੇ ਆ ਇੱਧਰ।
ਉੱਤੀ ਉੱਤੀ ਇੱਧਰ ਵੀ ਹੈ, ਇੱਧਰ ਨਾ ਹੈਗੇ।
ਉਧਰ ਤਾਂ ਪੁੱਤ ਉਹ ਵੱਢੂ ਤੈਨੂੰ। ਆ ਜਾ, ਆ ਜਾ, ਬਾਏ ਕਰ ਦੇ ਇਹਨਾਂ ਨੂੰ, ਕਤੂਰਿਆਂ ਨੂੰ ਬਾਏ ਕਰ ਦੇ, ਬਾਏ ਕਰ ਦੇ।
ਬਾਏ ਬਾਏ। ਆਪੇ ਰਾਤ ਨੂੰ ਇੱਥੇ ਬੈਠੇ ਹੋਣਗੇ ਉੱਥੇ, ਭਈਆਂ ਤੋਂ ਡਰਦੇ ਆ ਸਾਡੇ।
ਕਿੱਥੇ? ਡ- ਤੂੰ ਡਰਦਾ?
ਹਾਂ।
ਕਿਵੇਂ ਕਿਵੇਂ ਬੋਲਦੇ ਸੀ ਤੈਨੂੰ ਪਤਾ ਉਹ?
ਮਮਾਈ।
ਨਹੀਂ ਨਹੀਂ, ਤੈਨੂੰ ਕਤੂਰੇ ਕੀ ਕਹਿੰਦੇ ਸੀ, ਕਿਵੇਂ ਬੋਲਦੇ ਸੀ?
ਹੋ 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 ਹੋ
ਕਿਵੇਂ?
ਹੋ।
ਫਿਰ ਤੂੰ ਡਰ ਗਿਆ ਸੀ?
ਹੋ।
ਦੋ- ਯਾਰ ਪਤਾ ਤਾਂ ਲੱਗਿਆ ਨਹੀਂ। ਦੱਸੀ ਤੇਗ, ਕਿਵੇਂ ਕਹਿੰਦੇ ਸੀ ਇੱਕ?
ਓਏ ਓਏ।
ਉਹ ਭੱਜ ਗਿਆ। ਤੇ ਕਿਵੇਂ ਕਹਿੰਦੇ ਸੀ ਪੁੱਤ ਕਤੂਰੇ, ਦੱਸੀ ਕਤੂਰੇ ਕਿਵੇਂ ਕਰਦੇ, ਦੱਸ ਦੇ।
ਹੋ।
ਕਿਵੇਂ?
ਦਾਦਾ।
ਕੀ ਡਰਦਾ ਤੂੰ ਕਤੂਰਿਆਂ ਤੋਂ?
ਹੂੰ।
ਦੇਖਿਆ, ਚੱਲ ਬਾਏ ਕਰ ਦੇ ਉਹਨਾਂ ਨੂੰ।
ਬਾਏ।
ਬੋਲੀ ਜਾਂਦੇ ਆ ਹੈਂ। ਤੇਗ, ਤੇਗ, ਦੇਖਣਾ ਕਿ ਚੱਲੀਏ?
ਹਾਂ।
ਚੱਲੀਏ?
ਹੂੰ।
ਚੱਲ ਬਾਏ ਤਾਂ ਕਰਦੇ ਉਹਨਾਂ ਨੂੰ। ਤੇਗ, ਚੱਲ ਚੱਲੀ ਫਿਰ। ਕੁ- ਆ ਚੱਲੀ।
ਮਮਾਈ।
ਹਾਂ।
ਮਮਾਈ।
ਮੈਂ
ਹੂੰ।
ਉਹ ਕਿੰਨੇ ਵਧੀਆ ਸੀ ਹਨਾ? ਲੈ ਕੇ ਜਾਣੇ ਆ?
ਦਾਦਾ।
ਹੈਂ?
ਹੂੰ।
ਲੈ ਕੇ ਨਹੀਂ ਜਾਣੇ?
ਹੂੰ।
ਕੀ ਹੋ ਗਿਆ?
ਹਾਏ।
ਨਹੀਂ, ਤੂੰ ਡਰਦਾ?
ਦਾਦਾ।
ਕੀ ਤੋਂ?
ਬਾਈ।
ਅੱਛਾ।
ਬਾਈ।
ਤਰਨ ਨੂੰ ਬੁਲਾ ਲਾ, ਉਹਨੂੰ ਕਹਿ ਸਾਈਕਲ ਨਾਲ ਲੈ ਕੇ ਜਾ ਕੇ। ਕਹਿ ਦੇ, ਕਹਿ ਦੇ।